ਆਪਣੇ ਨੈਕਸਟ ਸਪੀਕਰ, ਜੋ ਕਿ ਹੈਗੇ ਹੈ ਕਸ਼ਮੀਰ ਬੇਸਲਾ, ਜੋ ਕਿ ਇੱਕ ਰਜਿਸਟਰਡ ਕਲੀਨਿਕਲ ਕਾਉਂਸਲਰ ਹੈਗੇ ਹੈ। ਇਹ ਸਰੀ ਵਿੱਚ ਹੀ ਆਪਦੇ ਕਲੀਨਿਕ ਨੂੰ ਰਨ ਕਰਦੇ ਹੈਗੇ ਹੈ ਅਤੇ ਜਿਹੜਾ ਮੁੱਦਾ ਸਾਨੂੰ ਸਾਰਿਆਂ ਨੂੰ ਆਪਦੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਸਭ ਤੋਂ ਵੱਧ ਪਰੇਸ਼ਾਨ ਕਰਦਾ ਹੈ, ਜੋ ਕਿ ਸਾਡਾ ਸਟ੍ਰੈਸ, ਫੈਮਿਲੀ ਰਿਲੇਟਡ ਜਾਂ ਕੁਝ ਹੋਰ ਆਪਣੀ ਜ਼ਿੰਦਗੀ ਦੇ ਵੱਖ-ਵੱਖ ਹਿੱਸਿਆਂ ਕਾਰਨ, ਇਹਨਾਂ ਦੀ ਮਾਹਿਰਤਾ ਇਸੇ ਚੀਜ਼ ਵਿੱਚ ਹੈ ਕਿ ਇਹ ਆਪਾਂ ਨੂੰ ਕੁਝ ਇਸ ਬਾਰੇ ਚਾਨਣਾ ਪਾਉਣਗੇ ਕਿ ਕਿਵੇਂ ਅਸੀਂ ਆਪਦੀ ਜ਼ਿੰਦਗੀ ਵਿੱਚ ਸਟ੍ਰੈਸ ਨੂੰ ਬੈਟਰ ਮੈਨੇਜ ਕਰ ਸਕਦੇ ਹਾਂ ਤੇ ਆਪਦੀ ਜ਼ਿੰਦਗੀ ਦੀ ਕੁਆਲਿਟੀ ਆਫ ਲਾਈਫ ਨੂੰ ਬੈਟਰ ਕਰ ਸਕਦੇ ਹਾਂ। ਕਸ਼ਮੀਰ ਬੈਸਲਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪਹਿਲਾਂ ਕਹਿਣਾ ਚਾਹੁੰਦੀ thank you organisers ਨੂੰ ਜਿਨ੍ਹਾਂ ਨੇ ਆਹ ਪ੍ਰੋਗਰਾਮ ਸੈੱਟ ਕੀਤਾ। ਮੈਂ ਸਵੇਰੇ ਨਹੀਂ ਸੀ ਪਹੁੰਚੀ ਤੇ ਜਦੋਂ ਮੈਂ ਆਫਟਰਨੂਨ ਨੂੰ ਆਈ ਤੇ ਮੈਂ ਦੇਖਿਆ ਵੀ 200 ਜਾਣੇ ਤੋਂ ਜ਼ਿਆਦਾ ਪਾਰਟਿਸਿਪੈਂਟ ਸੀਗੇ। ਮੇਰੇ ਦਿਲ ਨੂੰ ਬਹੁਤ ਖੁਸ਼ੀ ਆਈ ਵੀ ਆਪਣੀ ਕਮਿਊਨਿਟੀ ਦੇਖਦੀ ਆ ਵੀ ਜਦੋਂ ਪ੍ਰੋਗਰਾਮਸ ਹੁੰਦੇ ਆ ਵੀ ਜਾਣਾ ਚਾਹੀਦਾ ਆ, ਕੁਛ ਸਿੱਖਣਾ ਚਾਹੀਦਾ ਆ, ਪਾਰਟਿਸਿਪੇਟ ਕਰਨਾ ਚਾਹੀਦਾ ਆ, ਕਰਕੇ ਇਹ ਪ੍ਰੋਗਰਾਮ ਤੁਹਾਡੇ ਵਾਸਤੇ ਬਣਾਇਆ ਆ ਤੇ ਜੇ ਕੋਈ ਨਾ ਆਉਂਦਾ ਜਾਂ ਨਾ ਕੋਈ ਆਨਲਾਈਨ ਦੇਖਦਾ ਤਾਂ ਫਿਰ ਬਹੁਤ ਘਾਟਾ ਹੋਣਾ ਸੀ। ਸੋ thank you ਤੁਹਾਡਾ ਜਿਹੜਾ ਤੁਸੀਂ ਵੀ ਪਾਰਟਿਸਿਪੇਟ ਹੋਏ ਆ। ਮੈਂ ਪਹਿਲਾਂ ਹੀ ਦੱਸ ਦਿੰਦੀ ਆ ਵੀ ਵਨੀਤ ਜਿੰਨੀ ਪੰਜਾਬੀ ਮੇਰੀ ਨਹੀਂ ਵਧੀਆ, ਉਹ ਤਾਂ ਬਹੁਤ ਸੋਹਣਾ ਪੰਜਾਬੀ ਬੋਲਦੀ ਸੀ, ਪਰ ਮੈਂ ਆਪਣਾ ਬੈਸਟ ਟਰਾਈ ਕਰ ਲੂੰਗੀ। ਪਹਿਲਾਂ ਮੈਂ ਥੋੜ੍ਹਾ ਜਿਹਾ ਆਪਣੇ ਬਾਰੇ ਦੱਸਣਾ ਚਾਹੁੰਦੀ ਹਾਂ। ਮੈਂ ਹੈਗੀ ਹਾਂ ਰਜਿਸਟਰਡ ਕਲੀਨਿਕਲ ਕਾਉਂਸਲਰ ਤੇ ਕਈ ਵਾਰੀ ਆਪਾਂ ਨੂੰ ਪਤਾ ਨਹੀਂ ਵੀ ਇਹ ਜੌਬ ਟਾਈਟਲ ਦਾ ਕੀ ਮਤਲਬ ਹੈਗਾ ਆ। ਸੋ ਕਲੀਨਿਕਲ ਕਾਉਂਸਲਰਸ ਦਾ ਕੰਮ ਇਹ ਆ ਵੀ ਅਸੀਂ ਗੱਲਾਂ ਦੇ ਨਾਲ ਜਾਂ ਟਾਕ ਥੈਰੇਪੀ ਦੇ ਨਾਲ ਤੁਹਾਡੇ ਨਾਲ ਗੱਲ ਕਰਕੇ ਹੈਲਪ ਕਰ ਸਕਦੇ ਆ। ਸਾਡਾ ਕੰਮ ਹੈਗਾ ਆ ਤੁਹਾਨੂੰ ਹੈਲਪ ਕਰਨ ਨੂੰ ਵੀ ਤੁਹਾਡੀ ਮੈਂਟਲ ਹੈਲਥ ਕਿੱਦਾਂ ਆ। ਸੋ ਜਿਹੜੀ ਆਪਣੀ ਮੈਂਟਲ ਹੈਲਥ ਆ, ਇਹ ਹੁੰਦਾ ਵੀ ਆਪਾਂ ਕੀ ਸੋਚਦੇ ਆ, ਕਿੱਦਾਂ ਸੋਚਦੇ ਆ, ਕਿਹੜੀਆਂ ਚੀਜ਼ਾਂ ਆਪਣੀ ਲਾਈਫ ਤੇ ਆਪਾਂ ਨੂੰ ਅਫੈਕਟ ਹੁੰਦੀਆਂ ਤੇ ਕਿੱਦਾਂ ਆਪਾਂ ਠੀਕ ਕਰ ਸਕਦੇ ਆ। ਆਪਣੇ ਅੱਜ, ਸੌਰੀ, ਮੈਂ ਭੁੱਲ ਗਈ ਆਹ ਅੱਜ ਆਪਾਂ ਕੀ ਕਵਰ ਕਰਨਾ ਥੋੜ੍ਹੇ ਜਿਹੇ ਟਾਈਮ ਵਿੱਚ। ਸਵੇਰੇ ਮੈਨੂੰ ਪਤਾ ਵੀ ਤੁਹਾਡਾ ਜ਼ਿਆਦਾ ਇਨਫੋਰਮੇਸ਼ਨ ਸਾਇੰਟੀਫਿਕ ਸੀਗਾ, ਦਿਲ ਬਾਰੇ ਤੁਸੀਂ ਸੁਣਿਆ, ਹੁਣ ਵਨੀਤ ਖਾਣੇ ਬਾਰੇ ਦੱਸ ਕੇ ਹਟੀ ਤੇ ਹੁਣ ਮੈਂ ਥੋੜ੍ਹਾ ਜਿਹਾ ਆਪਣੀ ਬ੍ਰੇਨ ਵਾਸਤੇ ਗੱਲ ਕਰਨਾ ਚਾਹੁੰਦੀ ਹਾਂ ਵੀ ਮੈਂਟਲ ਹੈਲਥ ਕੀ ਹੁੰਦਾ ਹੈ ਤੇ ਕਿੱਦਾਂ ਹਾਰਟ ਤੇ ਵੀ ਕੀ ਅਸਰ ਪੈਂਦਾ ਆ। That's me.
ਓਕੇ, ਸੋ ਆਪਾਂ ਕੀ ਕਵਰ ਕਰਨਾ? ਪਹਿਲਾਂ ਆਪਾਂ ਦੇਖਣਾ ਹੈ ਵੀ ਕੋਈ ਲਿੰਕ ਹੈਗੀ ਆ, ਆਪਾਂ ਕਹਿ ਸਕਦੇ ਹਾਂ ਵੀ ਕੋਈ ਲਿੰਕ ਹੈਗੀ ਆ ਸਟ੍ਰੈਸ ਦੇ ਨਾਲ ਤੇ ਹਾਰਟ ਡਿਜ਼ੀਜ਼ ਦੇ ਨਾਲ, ਤੇ ਇੱਥੇ ਕਾਫੀ ਰਿਸਰਚ ਹੋ ਹਟਿਆ ਆ। ਦੂਜੀ ਗੱਲ ਆਪਾਂ ਕਵਰ ਕਰਨੀ ਆ ਵੀ ਆਪਾਂ ਕੀ ਕਰ ਸਕਦੇ ਆ। ਅੱਜ ਕੱਲ੍ਹ ਆਪਾਂ ਬਹੁਤ ਸੁਣੀਦਾ ਆ ਵੀ ਲੋਕੀ ਸਟ੍ਰੈਸਡ ਆਊਟ ਹੋਏ ਆ, ਲਾਈਫ ਬਹੁਤ ਬਿਜ਼ੀ ਆ, ਕੁਛ ਕਰਨ ਵਾਸਤੇ ਟਾਈਮ ਹੈ ਨਹੀਂਗਾ, ਬਸ ਸਿਰਫ ਕੰਮ ਤੇ ਜਾਣਾ, ਘਰ ਨੂੰ ਆਉਣਾ। ਸੋ ਆਪਾਂ ਇਹ ਵੀ ਦੇਖਣਾ ਆ। ਦੂਜਾ ਆਪਾਂ ਦੇਖਣਾ ਆ ਵੀ ਜਿਹੜੇ ਆਪਣੀ ਐਂਕਸ਼ੀਅਸ ਫੀਲਿੰਗਸ ਹੁੰਦੇ ਆ, ਉਹ ਆਪਣੇ ਦਿਲ ਤੇ ਕੀ ਇਫੈਕਟ ਹੁੰਦਾ ਆ। ਉਹ ਸਾਰਾ ਕੁਝ ਬੰਦ ਹੋਈ ਜਾਂਦਾ, ਮੇਰੀ ਸਕਰੀਨ ਵੀ ਬੰਦ ਹੋ ਗਈ। That's okay. Okay, ਮੈਂ ਟਰਾਈ ਕਰ ਲੈਂਦੀ ਬਿਨਾਂ ਆਹ ਸਕਰੀਨ ਤੋਂ ਦੇਖਣ ਨੂੰ, ਮੈਂ ਆਪਣੇ ਨੋਟਸ ਦੇਖ ਲੈਂਦੀ ਆ। ਸੋ ਆਪਾਂ ਸ਼ੁਰੂ ਕਰ ਲੈਂਦੇ, ਉਹਨਾਂ ਨੇ ਬਾਅਦ ਵਿੱਚ ਠੀਕ ਕਰ ਲੈਣਾ, ਆਪਣਾ ਟਾਈਮ ਥੋੜ੍ਹਾ ਹੀ ਆ। ਸੋ ਆਪਾਂ ਇਹ ਦੇਖਣਾ ਵੀ ਲਿੰਕ ਹੈਗੀ ਆ ਆਪਣੀ ਮੈਂਟਲ ਹੈਲਥ ਦੇ ਨਾਲ ਤੇ ਹਾਰਟ ਡਿਜ਼ੀਜ਼ ਦੇ ਨਾਲ। ਤੇ ਮੈਂ ਤੁਹਾਨੂੰ ਪਹਿਲਾਂ ਹੀ ਆਨਸਰ ਕਰ ਦਿੰਦੀ ਹਾਂ ਇਹ ਕੁਐਸਚਨ ਵੀ ਤੁਹਾਡਾ ਕੀ ਖਿਆਲ ਹੈ ਵੀ ਕੋਈ ਲਿੰਕ ਹੈਗੀ ਆ ਵੀ ਕਿੱਦਾਂ ਆਪਾਂ ਸੋਚਦੇ ਆ ਤੇ ਆਪਣੀ ਬਾਡੀ ਤੇ ਕੋਈ ਅਸਰ ਹੁੰਦਾ? ਯਾ ਆਪਾਂ ਨੂੰ ਪਤਾ ਆ ਵੀ ਜੋ ਕੁਛ ਆਪਾਂ ਸੋਚਦੇ ਆ, ਹਮੇਸ਼ਾ ਆਪਣੀ ਬਾਡੀ ਤੇ ਅਸਰ ਪੈਂਦਾ ਆ। ਪਰ ਅਸਰ ਕਿੱਦਾਂ ਪੈਂਦਾ ਆ? ਅਸਰ ਇੱਦਾਂ ਪੈਂਦਾ ਵੀ ਆਪਣੀ ਬਾਡੀ ਰਿਐਕਟ ਕਰਦੀ ਆ ਜਿੱਦਾਂ ਵੀ ਆਪਾਂ ਸੋਚਦੇ ਆ। ਸੋ ਆਪਣੇ ਬਲੱਡ ਪ੍ਰੈਸ਼ਰ ਤੇ ਇਫੈਕਟ ਹੋ ਸਕਦਾ, ਭਾਰ ਤੇ ਇਫੈਕਟ ਹੋ ਸਕਦਾ, ਕਈ ਵਾਰੀ ਕੋਈ ਸੋਜਾ ਜਾਂ ਕੋਈ ਇਨਫਲੇਮੇਸ਼ਨ ਹੁੰਦਾ ਆ। ਬਹੁਤ ਮੈਡੀਕਲ ਚੀਜ਼ਾਂ ਆ ਜਿਹੜੀਆਂ ਸਟਾਰਟ, ਮੈਂ ਕਹਿੰਦੀ ਨਹੀਂ ਵੀ ਸਟਾਰਟ ਬ੍ਰੇਨ ਵਿੱਚ ਹੁੰਦੀ ਆ, ਪਰ ਇਹ ਦੋ ਹੀ ਚੀਜ਼ਾਂ ਇੱਕ ਦੂਜੇ ਨੂੰ ਇਫੈਕਟ ਕਰਦੀਆਂ। ਆਪਾਂ ਇਹ ਨਹੀਂ ਕਹਿ ਸਕਦੇ ਵੀ ਇੱਕ ਚੀਜ਼ ਦੂਜੇ ਨੂੰ ਨਹੀਂ ਅਸਰ ਕਰਦੀ। ਪਰ ਮੈਂਟਲ ਹੈਲਥ ਹੈ ਵੀ ਕੀ ਆ? ਆਪਾਂ ਰੋਜ਼ ਸੁਣੀਦਾ ਆ, ਰੇਡੀਓ ਤੇ ਵੀ ਸੁਣੀਦਾ, ਕਈ ਵਾਰੀ ਟੀਵੀ ਤੇ ਵੀ ਸੁਣੀਦਾ ਵੀ ਤੁਸੀਂ ਆਪਣੇ ਮੈਂਟਲ ਹੈਲਥ ਨੂੰ ਸਾਂਭੋ, ਰਾਈਟ? ਪਰ ਇਹ ਕੀ ਹੁੰਦਾ ਆ? ਇਹ ਇਹੀ ਹੁੰਦਾ ਆ ਵੀ ਜਿਹੜੇ ਆਪਣੀ ਫਿਜ਼ੀਕਲ ਹੈਲਥ ਆ ਤੇ ਆਪਣੀ ਮੈਂਟਲ ਹੈਲਥ ਨੂੰ ਆਪਾਂ ਕਿੱਦਾਂ ਇਨ ਲਾਈਨ ਕਿੱਦਾਂ ਬਣਾ ਸਕਦੇ ਆ, ਰਾਈਟ? ਤੇ ਜਦੋਂ ਆਪਾਂ ਨਹੀਂ ਲਾਈਨ ਵਿੱਚ ਲਾਉਂਦੇ, ਕਿਹੜੇ ਅਸਰ ਹੁੰਦੇ ਆ? ਹੋਰ ਅਸਰ ਇਹ ਵੀ ਹੁੰਦੇ ਆ ਵੀ ਆਪਣੀ ਐਨਰਜੀ ਘੱਟ ਜਾਂਦੀ ਆ, ਆਪਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਆਪਣਾ ਖਾਣਾ ਜਾਂ ਆਪਾਂ ਘਟਾ ਦਿੰਦੇ ਆ, ਜਾਂ ਕਈ ਵਾਰੀ ਆਪਾਂ ਗਲਤ ਵੀ ਖਾਣ ਲੱਗ ਪੈਂਦੇ ਆ। ਜਦੋਂ ਆਪਾਂ ਸਟ੍ਰੈਸ ਵਿੱਚ ਹੁੰਦੇ ਆ, ਆਪਾਂ ਕਈ ਵਾਰੀ ਬੈਡ ਚੋਇਸਿਸ ਵੀ ਬਣਾ ਬਣਾ ਦਿੰਦੇ ਆ। ਪਰ ਹੋਰ ਮੈਂਟਲ ਹੈਲਥ ਇਸ਼ੂਜ਼ ਵੀ ਹੋ ਜਾਂਦੇ ਆ। ਆਪਾਂ ਬਹੁਤ ਸੁਣਦੇ ਆ ਵੀ ਫਲਾਣੇ ਨੂੰ ਡਿਪਰੈਸ਼ਨ ਹੋ ਗਿਆ, ਜਾਂ ਬਹੁਤ ਐਂਕਸ਼ੀਅਸ ਆ, ਜਾਂ ਉਹ ਘਰੋਂ ਨਹੀਂ ਨਿਕਲਦੇ, ਜਾਂ PTSD, ਵੀ ਕੋਈ ਉਹਨਾਂ ਦੇ ਨਾਲ ਟਰਾਮਾ ਕੋਈ ਗੱਲ ਹੋਈ ਹੁੰਦੀ ਆ ਤੇ ਉਹਦੇ ਤੇ ਉਹਨਾਂ ਨੂੰ ਅਸਰ ਪਿਆ ਆ। ਸੋ ਮੈਂ ਕਈ ਵਾਰੀ ਇੱਦਾਂ ਸੋਚਦੀ ਹੁੰਦੀ ਆ ਵੀ ਮੈਂ ਡਾਕਟਰਸ ਨੂੰ ਅਫੈਂਡ ਨਹੀਂ ਕਰਨਾ ਚਾਹੁੰਦੀ, ਪਰ ਜਦੋਂ ਆਪਾਂ ਨੂੰ ਲੱਤ ਬਾਂਹ ਦੁਖਦੀ ਹੋਵੇ ਜਾਂ ਲੱਤ ਟੁੱਟ ਜਾਵੇ, ਆਪਾਂ ਝੱਟ ਡਾਕਟਰ ਦੇ ਭੱਜ ਜਾਈਦਾ ਆ ਵੀ ਡਾਕਟਰ ਜੀ, ਆਹ ਮੈਨੂੰ ਪ੍ਰੋਬਲਮ ਆ, ਵੀ ਤੁਸੀਂ ਕਿੱਦਾਂ ਠੀਕ ਕਰ ਸਕਦੇ ਆ। ਮੈਨੂੰ 25 ਸਾਲ ਹੋ ਗਏ ਇਹ ਕੰਮ ਕਰਦੀ ਨੂੰ ਤੇ ਹਜੇ ਵੀ ਮੈਂ ਸਿਖਾਉਂਦੀ ਆ ਵੀ ਜਦੋਂ ਆਪਾਂ ਨੂੰ ਇਮੋਸ਼ਨਲੀ, ਸਾਈਕੋਲੋਜੀਕਲੀ ਕੋਈ ਇਸ਼ੂ ਹੁੰਦਾ ਆ, ਆਪਾਂ ਸਰਟਨ ਫੀਲਿੰਗਸ ਐਕਸਪੀਰੀਅੰਸ ਕਰਦੇ ਆ, ਫੋਰ ਐਗਜ਼ਾਮਪਲ ਡਿਪਰੈਸ਼ਨ, ਆਪਾਂ ਫੇਰ ਕਿਉਂ ਨਹੀਂ ਕਿਸੇ ਦੇ ਨਾਲ ਗੱਲ ਕਰਦੇ? ਪਹਿਲੀ ਗੱਲ ਆ, ਆਪਾਂ ਇਸ ਗੱਲ ਨੂੰ ਬਹੁਤ ਸੀਕ੍ਰੇਟ ਰੱਖਦੇ ਆ, ਰਾਈਟ? ਆਪਾਂ ਬਾਹਰ ਨਹੀਂ ਨਿਕਲਦੇ, ਆਪਾਂ ਕਿਸੇ ਨੂੰ ਦੱਸਦੇ ਨਹੀਂ, ਪਰ ਇਹਨਾਂ ਗੱਲਾਂ ਦੇ ਨਾਲ ਇਹ ਸਿਚੁਏਸ਼ਨ ਕਈ ਵਾਰੀ ਵਰਸ ਹੋ ਜਾਂਦਾ ਆ, ਰਾਈਟ? ਸੋ ਸੇਮ ਜਿੱਦਾਂ ਤੁਸੀਂ ਡਾਕਟਰ ਦੇ ਫਿਜ਼ੀਕਲ ਇਸ਼ੂਜ਼ ਵਾਸਤੇ ਜਾਂਦੇ ਆ, ਤੁਸੀਂ ਹੈਲਪ ਲੈ ਸਕਦੇ ਆ ਆਪਣੇ ਮੈਂਟਲ ਹੈਲਥ ਇਸ਼ੂਜ਼ ਵਾਸਤੇ, ਸਪੈਸ਼ਲੀ ਲਾਈਕ ਡਿਪਰੈਸ਼ਨ, ਐਂਗਜ਼ਾਇਟੀ, ਇਦਾਂ ਦੀਆਂ ਚੀਜ਼ਾਂ। ਪਰ ਇਹ ਵੀ ਗੱਲ ਮੈਂ ਦੇਖੀ ਆ ਵੀ ਥੋੜੇ ਕੀਤੇ ਆਪਾਂ ਨੂੰ ਕੋਈ ਸਿਖਾਉਂਦਾ ਨਹੀਂ ਵੀ ਆਪਣੇ ਇਮੋਸ਼ਨਸ ਕਿੱਦਾਂ ਸ਼ੋਅ ਕਰੀਦੇ ਆ, ਰਾਈਟ? ਮੋਸਟਲੀ ਆਪਾਂ ਇਹੀ ਸੁਣੀਦਾ ਆ ਵੀ ਘਰ ਦੀ ਗੱਲ ਘਰ ਰੱਖਣੀ ਆ, ਬਾਹਰ ਜਾ ਕੇ ਬਾਹਰ ਕਿਸੇ ਦੇ ਨਾਲ ਖੁੱਲ੍ਹ ਕੇ ਗੱਲ ਨਹੀਂ ਕਰਨੀ। ਪਰ ਮੈਂ ਇਹ ਕਹਿਣਾ ਚਾਹੁੰਦੀ ਆ ਵੀ ਜੇ ਤੁਸੀਂ ਕਿਸੇ ਦੇ ਨਾਲ ਗੱਲ ਕਰਨਾ ਚਾਹੁੰਦੇ ਆ, ਇੱਥੇ ਹੈਲਪ ਬਹੁਤ ਹੈਗੀ ਆ। ਜਦੋਂ ਆਪਣੀ ਲੰਚ ਬ੍ਰੇਕ ਸੀਗੀ, ਇੱਕ ਦੋ ਮੈਨੂੰ ਪਾਰਟਿਸਿਪੈਂਟਸ ਮਿਲੇ ਤੇ ਮੈਂ ਉਹਨਾਂ ਨੂੰ ਇਹੀ ਦੱਸਣਾ ਚਾਹੁੰਦੀ ਸੀ ਵੀ ਕਿਸੇ ਤਰ੍ਹਾਂ ਦੀ ਇੱਥੇ ਹੈਲਪ ਮਿਲ ਸਕਦੀ ਆ, ਪਰ ਥੋੜੀ ਜਿਹੀ ਕੋਸ਼ਿਸ਼ ਕਰਨੀ ਪੈਂਦੀ ਆ ਕਿਸੇ ਨੂੰ ਪੁੱਛਣ ਨੂੰ, ਰਾਈਟ? ਜੇ ਆਪਾਂ ਕਹੀਏ ਵੀ ਇੱਥੇ ਕੋਈ ਹੈਲਪ ਹੈ ਨਹੀਂ ਕਿਸੇ ਕੰਮ ਲਈ, ਇਹ ਗੱਲ ਗਲਤ ਆ। ਸਾਰੇ ਤਰ੍ਹਾਂ ਦੀ ਹੈਲਪ ਹੈਗੀ ਆ, ਪਰ ਥੋੜਾ ਜਿਹਾ ਬਾਹਰ ਨਿਕਲ ਕੇ ਕਿਸੇ ਨੂੰ ਪੁੱਛਣਾ ਪੈਂਦਾ ਆ, ਓਕੇ? ਸੋ ਆਪਾਂ ਨੂੰ ਇਹ ਗੱਲ ਚੇਂਜ ਕਰਨੀ ਪੈਣੀ ਆ, ਜਿਹੜੀ ਆਪਾਂ ਆਪਣੇ ਮਾਨਸਿਕ ਵਾਲੀਆਂ ਗੱਲਾਂ ਬਾਹਰ ਨਹੀਂ ਕਰਦੇ ਕਰਕੇ। ਜਦੋਂ ਇਹ ਇਸ਼ੂਜ਼ ਹੁੰਦੇ ਆ, ਆਪਾਂ ਥੈਰੇਪਿਸਟ ਦੇ ਨਾਲ ਜਾਂ ਕਾਉਂਸਲਰ ਦੇ ਨਾਲ ਜਾ ਕੇ ਗੱਲ ਕਰ ਸਕਦੇ ਆ। ਜੇ ਆਪਾਂ ਨਹੀਂ ਅਫੋਰਡ ਕਰ ਸਕਦੇ ਪ੍ਰੋਫੈਸ਼ਨਲ ਨੂੰ ਦੇਖਣ ਨੂੰ, ਇੱਕ ਹੋਰ ਬਹੁਤ ਤਰੀਕਾ ਹੈਗਾ ਆ, ਆਪਣੇ ਪੀਅਰਸ ਵੀ ਜਾਂ ਫੈਮਿਲੀ ਮੈਂਬਰਸ ਜਾਂ ਕੋਈ ਵੀ ਆਪਣੀ ਲਾਈਫ ਵਿੱਚ ਆਪਾਂ ਨੂੰ ਚਾਹੀਦਾ ਆ ਜਿੱਥੇ ਆਪਾਂ ਪੂਰੀ ਟਰਸਟ ਕਰ ਸਕਦੇ ਆ, ਜਿਹੜਾ ਪਰਸਨ ਆਪਾਂ ਨੂੰ ਪ੍ਰੋਪਰਲੀ ਆਪਣੀ ਗੱਲ ਸੁਣ ਸਕਦਾ, ਐਮਪੈਥੀ ਦੇ ਨਾਲ, ਪਿਆਰ ਦੇ ਨਾਲ, ਤੇ ਕੋਈ ਜੱਜਮੈਂਟ ਨਾ ਕਰੂਗੇ, ਰਾਈਟ? ਸੋ ਇਹ ਗੱਲ ਬਹੁਤ ਇੰਪੋਰਟੈਂਟ ਹੁੰਦੀ ਹੈ ਜਦੋਂ ਕੋਈ ਵੀ ਸਫਰ ਕਰਦਾ ਆ, ਉਹਨਾਂ ਨੂੰ ਇਹ ਹੁੰਦਾ ਆ ਵੀ ਫਲਾਣੇ ਨੇ ਮੈਨੂੰ ਜੱਜ ਕਰਨਾ, ਵੀ ਇਹ ਕੋ ਆ ਨਹੀਂ ਹੁੰਦਾ ਜਾਂ ਇਹ ਇੱਦਾਂ ਸੋਚਦੀ ਆ, ਜੇ ਆਪਣੀ ਲਾਈਫ ਨੂੰ ਅਪਰੀਸ਼ੀਏਟ ਨਹੀਂ ਕਰਦੀ, ਰਾਈਟ? ਉਹਨਾਂ ਨੂੰ ਲੱਗਦਾ ਵੀ ਇਹਨਾਂ ਨੇ ਗੱਲ ਹੋਰ ਪਾਸੇ ਲੈ ਜਾਣਾ ਕਰਕੇ। ਮੈਨੂੰ ਲੱਗਦਾ ਕੋਈ ਆਪਣੇ ਆਪ ਨੂੰ ਵੀਕ ਨਹੀਂ ਸ਼ੋਅ ਕਰਨਾ ਚਾਹੁੰਦਾ, ਰਾਈਟ? ਆਪਾਂ ਹਮੇਸ਼ਾ ਆਪਣੇ ਆਪ ਨੂੰ ਸਟਰੋਂਗ ਸ਼ੋਅ ਕਰਨਾ ਚਾਹੁੰਦੇ ਆ। ਸੋ ਉਹ ਸਟਿਗਮਾ ਨੂੰ ਆਪਾਂ ਨੂੰ ਚੇਂਜ ਕਰਨਾ ਪੈਣਾ।
ਸੋ ਇਮੋਸ਼ਨਸ ਬਾਰੇ ਆਪਾਂ ਗੱਲ ਕਰ ਹਟੇ ਹਾਂ। ਸੋ ਆਪਾਂ ਕੀ ਕਰ ਸਕਦੇ ਆ ਆਪਣੀ ਮੈਂਟਲ ਹੈਲਥ ਨੂੰ ਮੈਨੇਜ ਕਰਨ ਨੂੰ? ਸੋ ਕਈ ਗੱਲਾਂ ਹੈਗੀਆਂ ਆ। ਜਿੱਦਾਂ ਤੁਸੀਂ ਅੱਜ ਆਏ ਆ, ਇਹਨੂੰ ਆਪਾਂ ਕਮਿਊਨਿਟੀ ਸੱਦਦੇ ਆ, ਰਾਈਟ? ਤੁਸੀਂ ਆਪਣੀ ਕਮਿਊਨਿਟੀ ਦੇ ਨਾਲ ਆਏ ਆ ਕੁਛ ਸਿੱਖਣ ਨੂੰ, ਦਿਹਾੜੀ ਲੰਘਣ ਨੂੰ। ਅੱਜ ਸੈਟਰਡੇ ਆ, ਮੇਬੀ ਤੁਸੀਂ ਸਾਰੀ ਦਿਹਾੜੀ ਅੰਦਰ ਹੀ ਬੈਠੇ ਰਹਿਣਾ ਸੀ, ਟੀਵੀ ਦੇਖੀ ਜਾਣੀ ਸੀ, ਪਰ ਜਦੋਂ ਆਪਾਂ ਬਾਹਰ ਨਿਕਲਦੇ ਆ, ਆਪਾਂ ਕਿਸੇ ਦੇ ਨਾਲ ਮਿਲਦੇ ਆ, ਇਹ ਐਕਚੁਅਲੀ ਇੱਕ ਫੈਕਟਰ ਆ ਜਿਹੜਾ ਆਪਾਂ ਨੂੰ ਹੈਲਪ ਕਰਦਾ ਆਪਣੀ ਮੈਂਟਲ ਹੈਲਥ ਵਾਸਤੇ। ਤੁਹਾਨੂੰ ਪਤਾ ਵੀ ਇੱਥੇ ਤਾਂ ਹਜੇ ਹੈ ਨਹੀਂਗਾ, ਪਰ ਇੰਗਲੈਂਡ ਵਿੱਚ ਉਹਨਾਂ ਨੇ ਇੱਕ ਪੂਰੀ ਮਿਨਿਸਟਰੀ ਬਣਾਈ ਹੋਈ ਆ ਲੋਨਲੀਨੈਸ ਵਾਲੀ, ਵੀ ਉਹਨਾਂ ਨੂੰ ਪਤਾ ਹੈ ਵੀ ਜਿਹੜੇ ਬਜ਼ੁਰਗ ਲੋਕ ਆ ਹਨਾ, ਉਹ ਲੋਨਲੀ ਫੀਲ ਕਰ ਲੈਂਦੇ ਆ ਲੇਟਰ ਔਨ ਇਨ ਲਾਈਫ। ਬੱਚੇ ਸਾਰੇ ਕੰਮਾਂ ਤੇ ਚੱਲ ਜਾਂਦੇ ਆ, ਗ੍ਰੈਂਡ ਚਿਲਡਰਨ ਸਕੂਲ ਨੂੰ ਚੱਲ ਜਾਂਦੇ ਆ ਤੇ ਕਈ ਵਾਰੀ ਸਿਆਣੇ ਇਕੱਲੇ ਰਹਿ ਜਾਂਦੇ ਆ। ਸੋ ਉਹਨਾਂ ਨੇ ਇੱਕ ਮਿਨਿਸਟਰੀ ਫੋਰਮ ਕੀਤੀ ਹੈ ਵੀ ਆਪਾਂ ਬਜ਼ੁਰਗਾਂ ਨੂੰ ਕਿੱਦਾਂ ਹੈਲਪ ਕਰ ਸਕਦੇ ਹਾਂ, ਕਿੱਦਾਂ ਉਹਨਾਂ ਲਈ ਪ੍ਰੋਗਰਾਮਸ ਬਣਾ ਸਕਦੇ ਹਾਂ ਵੀ ਉਹ ਲੋਨਲੀ ਨਾ ਫੀਲ ਕਰੇ। ਤੇ ਤੁਸੀਂ ਇਹ ਵੀ ਸੁਣਿਆ ਹੋਊਗਾ ਵੀ ਫਲਾਣੇ ਦੀ ਤੀਵੀਂ ਮੁੱਕ ਗਈ ਜਾਂ ਆਦਮੀ ਮੁੱਕ ਗਿਆ ਤੇ ਬਾਅਦ ਵਿੱਚ ਛੇਤੀ ਉਹ ਵੀ ਮੁੱਕ ਗਏ। ਸੋ ਮੈਂ ਮੰਨਦੀ ਹਾਂ ਵੀ ਆਪਾਂ ਇੱਕ ਕਿਸਮ ਦਾ ਬ੍ਰੋਕਨ ਹਾਰਟ ਦੇ ਨਾਲ ਵੀ ਮੁੱਕ ਸਕਦੇ ਹਾਂ, ਰਾਈਟ? ਇਹ ਇੰਨਾ ਵੀ ਅਸਰ ਆਪਣੀ ਮੈਂਟਲ ਹੈਲਥ ਆਪਣੇ ਤੇ ਹੋ ਸਕਦੀ ਆ। ਸੈਡਲੀ ਇਹ ਵੀ ਗੱਲ ਹੈ, ਜਦੋਂ ਆਪਾਂ ਆਪਣੀ ਮੈਂਟਲ ਹੈਲਥ ਨਹੀਂ ਸਾਂਭਦੇ, ਕਈ ਵਾਰੀ ਆਪਾਂ ਬਹੁਤ ਹਨੇਰੇ 'ਚ ਵੀ ਆ ਜਾਂਦੇ ਆ, ਆਪਾਂ ਬਹੁਤ ਗਲਤ ਗੱਲਾਂ ਵੀ ਸੋਚਣ ਲੱਗ ਪੈਂਦੇ ਆ, ਜਿੱਦਾਂ ਸੁਸਾਈਡ ਬਾਰੇ, ਜਾਂ ਮੈਂ ਇੱਥੇ ਜੀਣਾ ਨਹੀਂ ਚਾਹੁੰਦਾ, ਜਾਂ ਮੇਰੀ ਲਾਈਫ ਵਰਥਵਾਈਲ ਹੈ ਨਹੀਂ ਗੀ। ਸੋ ਪਹਿਲੀ ਗੱਲ ਹੈ, ਪੋਜ਼ਿਟਿਵ ਪੀਪਲਸ ਦੇ ਨਾਲ ਤੁਸੀਂ ਆਪਣੇ ਆਪ ਨੂੰ ਟਾਈਮ ਸਪੈਂਡ ਕਰੋ, ਤੁਸੀਂ ਆਪਣੇ ਫੀਲਿੰਗਸ ਸ਼ੇਅਰ ਕਰੋ, ਲੋਨਲੀਨੈਸ ਤੁਸੀਂ ਫੀਲ ਨਾ ਕਰੋ। ਇੱਥੇ ਹਮੇਸ਼ਾ ਪ੍ਰੋਗਰਾਮਸ ਹੁੰਦੇ ਆ, ਗੁਰਦੁਆਰੇ ਜਾਓ, ਸੀਨੀਅਰ ਸੈਂਟਰ ਜਾਵੋ, ਬਹੁਤ ਤਰੀਕੇ ਹੈਗੇ ਆ। ਪਰ ਬਹੁਤ ਇਹ ਵੀ ਇੰਪੋਰਟੈਂਟ ਹੈ ਵੀ ਤੁਸੀਂ ਲਾਈਫ ਨੂੰ ਇੰਜੋਏ ਕਰੋ, ਤੇਜ਼ ਤੇਜ਼ ਨਾ ਸੋਚੋ ਵੀ ਛੇਤੀ ਮੇਰੀ ਲਾਈਫ, ਆ ਵੀ ਮੈਨੂੰ ਕੰਮ ਆ, ਆਹ ਵੀ ਕੰਮ ਆ। ਕਈ ਵਾਰੀ ਆਪਾਂ ਇੱਥੇ ਬੈਠੇ ਆ ਪਰ ਆਪਾਂ ਕਲੌਕ ਦੇਖੀ ਜਾਂਦੇ ਆ ਵੀ ਛੇਤੀ ਆਹ ਸਾਰਾ ਕੁਛ ਨਿਬੜੇ, ਮੈਂ ਘਰ ਜਾ ਕੇ ਆਹ ਵੀ ਕੰਮ ਕਰਨਾ, ਆਹ ਵੀ ਕੰਮ ਕਰਨਾ, ਰਾਈਟ? ਸੋ ਆਪਾਂ ਨੂੰ ਸਿੱਖਣਾ ਪੈਣਾ ਵੀ ਜਦੋਂ ਆਪਾਂ ਕਿਤੇ ਵੀ ਹੈਗੇ ਆ, ਉਹਨੂੰ ਆਪਾਂ ਮਾਈਂਡਫੁਲਨੈਸ ਸੱਦਦੇ ਆ ਵੀ ਆਪਾਂ ਜੇ ਇੱਥੇ ਬੈਠੇ ਆ, ਇੱਥੇ ਬੈਠੇ ਰਹੀਏ, ਆਪਣੇ ਦਿਮਾਗ ਹੋਰ ਕਿਤੇ ਨਾ ਭੱਜੀ ਜਾਵੇ। ਆਪਾਂ ਇੰਜੋਏ ਕਰੀਏ, ਕਿਹੜੀ ਵੀ ਐਕਟੀਵਿਟੀ ਆਪਾਂ ਕਰਦੇ ਆ, ਆਪਾਂ ਉਹਨੂੰ ਇੰਜੋਏ ਕਰੀਏ, ਦੂਜੇ ਕੰਮ ਵਾਸਤੇ ਨਾ ਸੋਚੀ ਜਾਈਏ। ਹੋਰ ਕਿੱਦਾਂ ਆਪਾਂ ਆਪਣੀ ਮੈਂਟਲ ਹੈਲਥ ਨੂੰ ਠੀਕ ਰੱਖ ਸਕਦੇ ਹਾਂ? ਆਪਾਂ ਵੋਲੰਟੀਅਰ ਕਰ ਸਕਦੇ ਹਾਂ। ਕਹਿੰਦੇ ਆ ਵੀ ਜਿਹੜੇ ਲੋਕ ਭਾਵੇਂ ਘੰਟਾ 2 ਘੰਟਾ ਵੀਕ ਦਾ ਕੋਈ ਨਾ ਕੋਈ ਸੇਵਾ ਕਰਦੇ ਆ, ਉਹਨਾਂ ਤੇ ਵੀ ਬਹੁਤ ਵਧੀਆ ਮੈਂਟਲ ਹੈਲਥ ਦਾ ਇਫੈਕਟ ਹੁੰਦਾ ਆ। ਕਰਕੇ ਜਦੋਂ ਆਪਾਂ ਵੋਲੰਟੀਅਰ ਕਰਦੇ ਆ, ਆਪਾਂ ਨੂੰ ਪਤਾ ਹੁੰਦਾ ਵੀ ਕੋਈ ਮੇਰੀ ਉਡੀਕ ਕਰਦੇ ਆ, ਮੈਂ ਕਿਸੇ ਦੀ ਹੈਲਪ ਕਰਨੀ ਆ, ਮੈਂ ਕਿਸੇ ਦੇ ਨਾਲ ਟਾਈਮ ਸਪੈਂਡ ਕਰਨਾ ਆ। ਸੋ ਉਹਦੇ ਨਾਲ ਵੀ ਬਹੁਤ ਫਰਕ ਪੈਂਦਾ ਆ। ਜੇ ਤੁਸੀਂ ਐਕਟਿਵ ਆ, ਤੁਸੀਂ ਕੋਈ ਸਪੋਰਟ ਜੁਆਇਨ ਕਰੋ, ਟੈਨਿਸ ਖੇਲੋ, ਸਵਿਮਿੰਗ ਜਾਵੋ, ਹਜੇ ਵੀ ਲੇਟਰ ਔਨ ਏਜ ਵਿੱਚ ਆਪਣੇ ਬਾਬੇ ਬਾਈਕ ਚਲਾਉਂਦੇ ਆ। ਮੈਨੂੰ ਇਹ ਗੱਲ ਬਹੁਤ ਵਧੀਆ ਲੱਗਦੀ ਆ, ਰਾਈਟ, ਵੀ ਆਪਣੇ ਆਪ ਨੂੰ ਐਕਟਿਵ ਰੱਖੋ ਇੱਦਾਂ। ਹੋਰ ਤੁਸੀਂ ਕੀ ਕਰ ਸਕਦੇ ਆ? ਤੁਸੀਂ ਆਪਣੀ ਲਾਈਫ ਸਟਾਈਲ ਨੂੰ ਦੇਖੋ ਵੀ ਮੈਂ ਆਪਣੀ ਲਾਈਫ ਸਟਾਈਲ ਕਿੱਦਾਂ ਬੈਟਰ ਬਣਾ ਸਕਦੇ ਆ। ਸੋ ਆਪਾਂ ਸਮੋਕ ਨਾ ਕਰੀਏ, ਜੇ ਸ਼ਰਾਬ ਪੀਂਦੇ ਆ ਹਿਸਾਬ ਦੇ ਨਾਲ ਪੀਏ। ਵੱਧ ਤੋਂ ਵੱਧ ਦਿਨ ਵਿੱਚ 24 ਘੰਟੇ ਹੁੰਦੇ ਆ, ਵੱਧ ਤੋਂ ਵੱਧ ਤੁਸੀਂ 30 ਮਿੰਟ ਆਪਣੇ ਲਈ ਕੱਢਿਆ ਕਰੋ, ਰਾਈਟ? ਸਵੇਰੇ ਤੁਹਾਨੂੰ ਸਿਖਾਇਆ ਹੋਊਗਾ ਵੀ ਜੇ ਤੁਸੀਂ ਹਮੇਸ਼ਾ ਬੈਠੇ ਰਹਿੰਦੇ ਆ ਘਰ ਘਰ ਵਿੱਚ ਜਾਂ ਟੀਵੀ ਦੇਖਦੇ ਆ, ਅੱਧੇ ਅੱਧੇ ਘੰਟੇ ਬਾਅਦ ਉੱਠ ਕੇ ਸਟ੍ਰੈਚ ਕਰਿਆ ਕਰੋ, ਉੱਠ ਕੇ ਲੱਤਾਂ ਹਿਲਾਇਆ ਕਰੋ, ਰਾਈਟ? ਜੇ ਤੁਸੀਂ ਕਰ ਸਕਦੇ ਆ ਰੋਜ਼ ਜੇ ਤੁਸੀਂ 30 ਮਿੰਟ ਵਾਕ ਵੀ ਕਰਨ, ਇਹ ਸਭ ਤੋਂ ਬੈਸਟ ਐਕਸਰਸਾਈਜ਼ ਆ। ਐਸ ਐਕਸਰਸਾਈਜ਼ ਲਈ ਕੋਈ ਸਪੈਸ਼ਲ ਇਕਵਿਪਮੈਂਟ ਨਹੀਂ ਚਾਹੀਦੀ, ਸਿਰਫ ਚੱਜ ਦੇ ਸ਼ੂ ਹੋਣ, ਜੇ ਬਾਹਰ ਦਾ ਵੈਦਰ ਦੇਖ ਲਓ, ਜੈਕਟ ਪਾ ਲਓ। ਜੇ ਤੁਸੀਂ ਅੱਜ ਤੋਂ ਲਾ ਕੇ 30 ਮਿੰਟ ਰੋਜ਼ ਵਾਕ ਕਰੋਗੇ, ਤੁਸੀਂ ਨੋਟਿਸ ਕਰੋਗੇ ਵੀ ਮੇਰੀ ਮੈਂਟਲ ਹੈਲਥ ਵੀ ਠੀਕ ਆ ਤੇ ਮੇਰੀ ਫਿਜ਼ੀਕਲ ਹੈਲਥ ਤੇ ਵੀ ਬਹੁਤ ਅਸਰ ਪੈਂਦਾ ਆ। ਟੀਵੀ ਦੀ ਮੈਂ ਗੱਲ ਕੀਤੀ ਸੀ। ਅੱਜ ਕੱਲ੍ਹ ਟੀਵੀਆਂ, ਲੈਪਟਾਪਸ, ਸਕਰੀਨਸ ਬਹੁਤ ਜ਼ਿਆਦਾ ਚੱਲਦੇ ਆ। ਜੇ ਤੁਸੀਂ ਥੋੜ੍ਹਾ ਜਿਹਾ ਘਟਾ ਸਕਦੇ ਆ, ਉਹ ਵੀ ਆਪਣੇ ਲਈ ਗੁੱਡ ਆ, ਕਰਕੇ ਜਦੋਂ ਆਪਾਂ ਸਕਰੀਨ ਦੇ ਮੂਹਰੇ ਬੈਠੇ ਆ, ਆਪਾਂ ਹਮੇਸ਼ਾ ਬੈਠੇ ਹੀ ਹੁੰਦੇ ਆ। ਆਪਾਂ ਖੜ੍ਹ ਕੇ ਤਾਂ ਨਹੀਂ ਟੀਵੀ ਦੇਖਦੇ ਜਾਂ ਫੋਨ ਦੇਖਦੇ, ਆਪਾਂ ਹਮੇਸ਼ਾ ਬੈਠੇ ਰਹਿੰਦੇ ਆ। ਸੋ ਇਹ ਵੀ ਆਪਾਂ ਟਰਾਈ ਕਰੀਏ ਵੀ ਜੇ ਆਪਾਂ ਇਹ ਡਿਵਾਈਸਿਸ ਯੂਜ਼ ਕਰਨੇ ਆ, ਮੋਡਰੇਟਲੀ ਯੂਜ਼ ਕਰਨੇ, ਸਾਰੀ ਦਿਹਾੜੀ ਨਾ 8-8 ਘੰਟੇ ਟੀਵੀ ਦੇ ਮੂਹਰੇ ਬੈਠੇ ਰਹੋ। ਫੈਮਿਲੀ ਦੇ ਨਾਲ ਤੁਸੀਂ ਟਾਈਮ ਸਪੈਂਡ ਕਰੋ, ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਆ ਟਾਈਮ ਕੱਢਣ ਨੂੰ। ਹੈਲਥੀ ਰਿਲੇਸ਼ਨਸ਼ਿਪਸ ਬਣਾਵੋ, ਉਹ ਵੀ ਆਪਣੀ ਮੈਂਟਲ ਹੈਲਥ ਤੇ ਬਹੁਤ ਅਫੈਕਟ ਹੁੰਦਾ। ਵਨੀਤ proper nutrition ਬਾਰੇ ਗੱਲ ਕਰ ਹਟੀ ਆ। ਗੁੱਡ ਚੋਇਸਿਸ ਬਣਾਵੋ ਫੂਡ ਦੇ। ਸ਼ਾਇਦ ਤੁਹਾਨੂੰ ਇਹ ਗੱਲ ਮੈਨੂੰ ਪਤਾ ਹੋਊਗੀ, ਜਿਹੜੀ ਆਪਣੀ ਓਰਲ ਹੈਲਥ ਆ ਜਾਂ ਬਰੱਸ਼ ਕਰਨਾ ਜਾਂ ਆਪਣੇ ਦੰਦ ਸਾਂਭਣੇ, ਇਹ ਵੀ ਬਹੁਤ ਅਸਰ ਆਪਣੇ ਬਾਕੀ ਦੇ ਸਰੀਰ ਤੇ ਪੈਂਦਾ ਆ। ਸੋ ਸਵੇਰ ਨੂੰ ਬਰੱਸ਼ ਕਰਨਾ, ਕੁਛ ਖਾ ਕੇ ਦੰਦ ਸਾਫ਼ ਕਰਨੇ, ਰਾਤ ਨੂੰ ਸੌਣ ਲੱਗੇ ਦੰਦ ਸਾਫ਼ ਕਰਨੇ। ਸੋ ਇਹ ਨਿੱਕੀ ਜਿਹੀ ਗੱਲ ਲੱਗਦੀ ਆ, ਪਰ ਇਹਦਾ ਵੀ ਬਹੁਤ ਅਸਰ ਪੈਂਦਾ ਆ। ਪਾਣੀ ਜ਼ਿਆਦਾ ਪੀਆ ਕਰੋ, ਪਾਣੀ ਵੀ ਜਿੰਨਾ ਜ਼ਿਆਦਾ ਪੀ ਸਕਦੇ ਆ। ਡਾਕਟਰ ਦੇ ਜਾਵੋ, ਜੇ ਕੋਈ ਇਸ਼ੂ ਹੈ ਨਹੀਂਗਾ, ਚੰਗੀ ਗੱਲ ਆ, ਪਰ ਐਟਲੀਸਟ ਇੱਕ ਵਾਰੀ ਸਾਲ ਵਿੱਚ ਆਪਣਾ ਫਿਜ਼ੀਕਲ ਕਰਾਵੋ ਤੇ ਡਾਕਟਰ ਦੇ ਜਾਵੋ, ਰੈਗੂਲਰ ਚੈੱਕਅਪਸ ਕਰੋ ਤੇ ਤੁਸੀਂ ਦੇਖੋ ਵੀ ਮੇਰੀ ਫੈਮਿਲੀ ਹਿਸਟਰੀ ਕੀ ਹੈਗੀ ਆ, ਮੇਰੀ ਫੈਮਿਲੀ ਹਿਸਟਰੀ ਦੇ ਵਿੱਚ ਕਿਹੜੀਆਂ ਬਿਮਾਰੀਆਂ ਹੈਗੀਆਂ ਤੇ ਮੈਂ ਕੀ ਕਰ ਸਕਦੀ ਆ ਆਪਣੇ ਆਪ ਨੂੰ ਬੈਟਰ ਰੱਖਣ ਨੂੰ, ਓਕੇ? ਕਰਕੇ ਫੈਮਿਲੀ ਹਿਸਟਰੀ ਤੋਂ ਵੀ ਕਈ ਵਾਰੀ ਬਹੁਤ ਕੁਛ ਸਿੱਖ ਹੋ ਜਾਂਦਾ ਆ।
ਕਈ ਵਾਰੀ ਲਾਈਫ ਵਿੱਚ ਕੋਈ ਮਾੜੇ ਟਾਈਮ ਵੀ ਆ ਜਾਂਦੇ ਆ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਆ ਵੀ ਉਹ ਮਾੜੇ ਟਾਈਮ ਵੀ ਆਪਾਂ ਲੰਘਾ ਸਕਦੇ ਆ। Oh, the mic's not working? It's fine now? Okay, I'm going to keep going. ਇਧਰੋਂ ਮੈਸੇਜ ਆਇਆ ਵੀ ਤੇਰੇ 4 ਮਿੰਟ ਰਹਿੰਦੇ ਆ, ਛੇਤੀ ਛੇਤੀ ਬੋਲ। <laughs> ਮੈਡੀਟੇਸ਼ਨ, ਯੋਗਾ, ਪਾਠ ਕਰਨਾ, ਇਹ ਬਹੁਤ ਸਿੰਪਲ ਚੀਜ਼ਾਂ ਹੈ ਜਿਹੜੀਆਂ ਚੀਜ਼ਾਂ ਤੁਸੀਂ ਇੰਜੋਏ ਕਰਦੇ ਕਰੋ। ਲੰਮੇ ਲੰਮੇ ਸਾਹ ਲਿਆ ਕਰੋ ਬੈਠੇ ਬੈਠੇ। ਕਈਆਂ ਨੇ ਅੱਜ ਕੱਲ੍ਹ ਬਹੁਤ ਬਿੱਲੀਆਂ ਕੁੱਤੇ ਰੱਖੇ ਆ, ਉਹ ਐਕਚੁਅਲੀ ਆਪਣੀ ਮੈਂਟਲ ਹੈਲਥ ਲਈ ਬਹੁਤ ਚੰਗੀ ਚੀਜ਼ ਆ, ਕਰਕੇ ਆਪਾਂ ਨੂੰ ਪਹਿਲੀ ਗੱਲ ਆ ਜਾਨਵਰ ਨੂੰ ਥੋੜ੍ਹੀ ਜਿਹੀ ਸੇਵਾ ਕਰਨੀ ਪੈਂਦੀ ਹੈ, ਦੂਜੀ ਗੱਲ ਆਪਾਂ ਨੂੰ ਬਾਹਰ ਨੂੰ ਜਾਣਾ ਪੈਂਦਾ ਜੇ ਆਪਾਂ ਡੌਗ ਰੱਖਿਆ ਹੈ ਨਾ। ਆਪਣੇ ਆਪ ਨੂੰ ਇੰਪਾਵਰ ਕਰੋ ਨੌਲੇਜ ਦੇ ਨਾਲ ਵੀ ਤੁਸੀਂ ਕਿੱਦਾਂ ਹੋਰ ਸਿੱਖ ਸਕਦੇ ਆ। ਤੇ ਜਿਹੜੇ ਮੇਬੀ ਹੋਰ ਕੋਈ ਦੱਸ ਵੀ ਹਟੇ ਹੋਗੇ, ਪਰ ਜਿਹੜੇ ਸਿੰਪਟਮਸ ਜਾਂ ਜਦੋਂ ਪਤਾ ਲੱਗਦਾ ਵੀ ਮੇਰੀ ਬਾਡੀ ਨਹੀਂ ਠੀਕ, ਉਸ ਗੱਲਾਂ ਨੂੰ ਇਗਨੋਰ ਨਾ ਕਰੋ। ਸੋ ਜੇ ਦਿਲ ਵਿੱਚ ਦਰਦ ਹੁੰਦਾ ਆ ਜਾਂ ਛਾਤੀ ਵਿੱਚ ਪ੍ਰੈਸ਼ਰ ਹੁੰਦਾ ਆ ਜਾਂ ਕੋਈ ਸਕਵੀਜ਼ਿੰਗ ਜਿਹੀ ਫੀਲਿੰਗ ਹੁੰਦੀ ਆ, ਸ਼ੋਲਡਰਸ ਵਿੱਚ ਵੀ, ਤੁਸੀਂ ਜ਼ਿਆਦਾ ਥੱਕਦੇ ਆ, ਜ਼ਿਆਦਾ ਸਟ੍ਰੈਸ ਵਿੱਚ ਆ, ਇਗਨੋਰ ਨਾ ਕਰਿਆ ਕਰੋ ਇਹਨਾਂ ਚੀਜ਼ਾਂ ਨੂੰ। ਕਈ ਵਾਰੀ ਆਪਾਂ ਬਾਅਦ ਵਿੱਚ ਸੁਣੀਦਾ ਆ ਫਲਾਣੇ ਦਾ ਹਾਰਟ ਇਸ਼ੂ ਹੋ ਗਿਆ ਸੀ, ਉਹ ਪਹਿਲਾਂ ਕਹਿੰਦੇ ਸੀ ਵੀ ਮੇਰੇ ਢਿੱਡ ਤੇ ਇਸ਼ੂ ਆ। ਸੌਰੀ, ਆਪਾਂ ਕੁਐਸਚਨਸ ਬਾਅਦ ਵਿੱਚ ਕਰਦੇ ਹਾਂ। ਤੇ ਲਾਸਟ ਫਿਊ ਥਿੰਗਸ ਇਹੀ ਆ ਵੀ ਜੇ ਆਪਾਂ ਨੂੰ ਕੋਈ ਡਾਇਗਨੋਸਿਸ ਹੋ ਵੀ ਗਿਆ, ਦਿਲ ਦੀ ਕੋਈ ਇਸ਼ੂ ਹੋ ਵੀ ਗਈ, ਇਹ ਜ਼ਿਆਦਾ ਡਰਨ ਦੀ ਲੋੜ ਨਹੀਂ, ਰਾਈਟ? ਜਿੱਦਾਂ ਮੈਂ ਪਹਿਲਾਂ ਤੁਹਾਨੂੰ ਸਮਝਾਇਆ ਸੀ ਵੀ ਜੋ ਕੁਛ ਆਪਾਂ ਸੋਚਦੇ ਆ ਉਹ ਬਾਡੀ ਤੇ ਵੀ ਇਸ਼ੂ ਹੁੰਦਾ ਆ। ਸੋ ਜੇ ਕੋਈ ਡਾਇਗਨੋਸਿਸ ਹੋ ਵੀ ਗਈ ਆ, ਕੋਈ ਹਾਰਟ ਇਸ਼ੂ ਹੋ ਵੀ ਗਿਆ ਆ, ਤੁਸੀਂ ਹੈਲਪ ਲਵੋ, ਤੁਸੀਂ ਆਪਣੀ ਲਾਈਫ ਨੂੰ ਇੰਪਰੂਵ ਕਰੋ। ਇੱਥੇ ਬਹੁਤ ਤਰੀਕੇ ਹੈਗੇ ਆ ਤੁਹਾਨੂੰ ਅਸਿਸਟ ਕਰਨ ਵਾਸਤੇ। ਤੇ ਕਈ ਵਾਰੀ ਜਦੋਂ ਘਰ ਵਿੱਚ ਕਿਸੇ ਨੂੰ ਇੱਦਾਂ ਹੋਇਆ ਹੋਵੇ, ਉਹ ਵੀ ਜ਼ਿਆਦਾ ਸਟ੍ਰੈਸ ਆਪਣੇ ਤੇ ਪੈ ਜਾਂਦਾ ਵੀ ਸੱਸ ਨੂੰ ਸਾਂਭਣਾ ਜਾਂ ਫਾਦਰ ਨੂੰ ਸਾਂਭਣਾ, ਇਹ ਵੀ ਆਪਣੇ ਆਪ ਨੂੰ ਜ਼ਿਆਦਾ ਆਪਾਂ ਨੂੰ ਟਾਈਮ ਦੇਣਾ ਪੈਂਦਾ ਆ ਸੈਲਫ ਕੇਅਰ ਵਾਸਤੇ। ਸੋ ਓਵਰਆਲ ਮੈਂ ਇਹੀ ਕਹੂੰਗੀ ਵੀ ਆਬਵੀਅਸਲੀ ਆਪਾਂ ਲਰਨ ਕੀਤਾ ਹੈ ਵੀ ਬਹੁਤ ਜ਼ਿਆਦਾ ਕਨੈਕਸ਼ਨ ਹੈਗਾ ਆ ਆਪਣੀ ਬਾਡੀ ਦਾ ਤੇ ਆਪਣੇ ਮਾਈਂਡ ਦਾ, ਤੇ ਹਮੇਸ਼ਾ ਆਪਾਂ ਗੁੱਡ ਚੋਇਸਿਸ ਬਣਾ ਸਕਦੇ ਆ ਆਪਣੀ ਲਾਈਫ ਵਾਸਤੇ। ਤੇ ਅੱਜ ਤੋਂ ਤੁਸੀਂ ਸ਼ੁਰੂ ਕਰ ਸਕਦੇ ਆ। ਅੱਜ ਤੁਸੀਂ ਸਮਝ ਲਓ ਵੀ ਤੁਹਾਡਾ ਪਹਿਲਾ ਦਿਨ ਆ, ਤੁਸੀਂ ਇਸ ਫੋਰਮ ਤੇ ਆਏ ਆ। ਜੋ ਕੁਛ ਵੀ ਤੁਸੀਂ ਇੱਥੋਂ ਸੁਣਿਆ ਸਾਰੇ ਸਪੀਕਰਸ ਤੋਂ, ਜੇ ਤੁਸੀਂ ਇੱਕ ਦੋ ਗੱਲਾਂ ਵੀ ਚੇਂਜ ਕਰੋਗੇ ਆਪਣੀ ਲਾਈਫ ਵਿੱਚ, ਬਹੁਤ ਜ਼ਿਆਦਾ ਤੁਹਾਡੇ ਤੇ ਅਸਰ ਪਊਗਾ।
ਤੇ ਜਿਹੜੀ ਆਪਣੀ ਮੈਂਟਲ ਹੈਲਥ ਆ, ਚੇਤੇ ਰੱਖਿਓ ਵੀ ਹੈਲਪ ਲੈਣ ਨੂੰ ਕੋਈ ਬੈਡ ਨਾ ਫੀਲ ਕਰੋ, ਇੰਬੈਰਸ ਨਾ ਫੀਲ ਕਰੋ, ਹੈਲਪ ਤੁਹਾਡੇ ਵਾਸਤੇ ਹੈਗੀ ਆ। ਤੇ ਸਾਰੇ ਜਾਣੇ ਕੋਈ ਨਾ ਕੋਈ ਟਾਈਮ ਆਪਣੀ ਲਾਈਫ ਵਿੱਚ ਇਦਾਂ ਦੇ ਐਕਸਪੀਰੀਐਂਸਸ ਹੁੰਦੇ ਆ। ਸੋ ਤੁਸੀਂ ਇਹ ਨਾ ਕਹੋ ਖਰੇ ਮੈਂ ਹੀ ਇਦਾਂ ਫੀਲ ਕਰਦੀ ਆ ਵੀ ਮੈਂ ਹੀ ਪਹਿਲੀ ਵਾਰੀ ਡਿਪਰੈਸਡ ਹੋਈ ਆ। ਨਹੀਂ, ਐਕਚੁਅਲੀ ਰਿਸਰਚ ਕਹਿੰਦਾ ਹੈ ਵੀ ਸਾਰਿਆਂ ਨੂੰ ਐਟਲੀਸਟ ਇੱਕ ਵਾਰੀ ਲਾਈਫ ਵਿੱਚ ਡਿਪਰੈਸ਼ਨ ਦੀ ਐਪੀਸੋਡ ਵੀ ਹੋਊਗੀ। ਸੋ ਤੁਸੀਂ ਆਪਣੇ ਆਪ ਨੂੰ ਬਾਹਲੇ ਡਿਫਰੈਂਟ ਨਾ ਸਮਝੋ, ਤੁਸੀਂ ਸਮਝੋ ਵੀ ਸਾਰੀ ਦੁਨੀਆ ਦੇ ਨਾਲ ਇਦਾਂ ਦੇ ਐਕਸਪੀਰੀਐਂਸਸ ਹੁੰਦੇ ਆ, ਪਰ ਆਪਣੇ ਵਾਸਤੇ ਹੈਲਪ ਵੀ ਹੈਗੀ ਆ। ਤੇ ਲਾਸਟ ਗੱਲ ਇਹ ਆ ਵੀ ਹੈਲਪ ਹੈਗੀ ਆ, ਸਿਰਫ ਆਪਾਂ ਨੂੰ ਪੁੱਛਣਾ ਪੈਂਦਾ ਹੈ ਵੀ ਮੈਂ ਹੈਲਪ ਕਿੱਥੋਂ ਲੈ ਸਕਦੀ ਆ। Okay, thank you. Sorry, he's got his hand up. He wants to speak.
ਜਿਹੜੀ ਕੁਐਸਚਨ ਹੈਗੀ ਆ, ਅਸੀਂ ਸੈਸ਼ਨ ਦੇ ਐਂਡ ਦੇ।